ਨਮਸਤੇ ਮੈਮ, ਨਮਸਤੇ ਰਜਨੀ ਜੀ, ਨਮਸਤੇ। ਜਦੋਂ ਬੰਦਾ ਕੱਲਾ ਲਾਈਵ ਆਉਂਦਾ ਤਾਂ ਫਿਰ ਪਤਾ ਹੀ ਨਹੀਂ ਲੱਗਦਾ ਵੀ ਕੰਟੀਨਿਊ ਤੁਸੀਂ ਕੀ ਬੋਲੀ ਜਾਓ ਆ ਇਹ ਹੈ ਨਾ। ਤੇ ਐਮੀ ਨੂੰ ਮੈਂ ਪੁੱਛਿਆ ਨਹੀਂ, ਨਹੀਂ ਤਾਂ I just was very last minute plan. ਅੱਜ ਮੇਰੇ ਦਿਨ ਦੀ ਸ਼ੁਰੂਆਤ ਜਿਹੜੀ ਆ ਉਹ ਥੋੜੀ ਲੇਟ ਹੋਈ, ਥੋੜਾ ਟਾਈਮ ਵਾਈਮ ਸਭ ਗੜਬੜ ਹੋਇਆ ਹੋਇਆ, so I woke up very late and honestly I haven't even started my day, not done anything productive yet, ਕੁਛ ਨਹੀਂ ਕੀਤਾ ਹੱਲੇ। ਤਾਂ ਮੈਂ ਕਿਹਾ ਚਲੋ ਪਹਿਲਾਂ ਲਾਈਵ ਜਾ ਕੇ ਸਾਰਿਆਂ ਨੂੰ ਇੱਕ ਰਿਮਾਈਂਡਰ ਦਵਾਂ ਵੀ ਤੁਸੀਂ ਫਿਲਮ ਜ਼ਰੂਰ ਦੇਖ ਕੇ ਆਇਓ, ਅੱਜ ਛੁੱਟੀ ਵਾਲਾ ਦਿਨ ਆ, ਜ਼ਰੂਰ ਵੇਖਿਓ। ਠੀਕ ਆ, ਬਸ ਇੰਨਾ ਕੁ ਕਹਿਣਾ ਸੀਗਾ। ਸੋ ਬਸ ਫਿਲਮ ਦੇਖ ਆਇਓ, ਪੂਰੀ ਟੀਮ ਦੀ ਬਹੁਤ ਬਹੁਤ ਜ਼ਿਆਦਾ ਮਿਹਨਤ ਲੱਗੀ ਹੁੰਦੀ ਆ ਤੇ ਜੇ ਤੁਸੀਂ ਜਾਓਗੇ ਫਿਲਮ ਸਿਨੇਮਾ 'ਚ ਦੇਖੋਗੇ, it will really mean a lot to us. ਅੱਛਾ, Saman Singh, I'm from Hyderabad, don't know Hindi and Punjabi, still watching. Thank you, thank you so much. हाँ, I think अब अगर आप अभी हम सब लोग थोड़े इतने इवॉल्व हो चुके हैं कि अगर आपको लैंग्वेज समझ नहीं आती तो through visual medium you can still understand so much, you can still enjoy it, and there are subtitles of course. So ਜੇ ਬਾਈ ਚਾਂਸ ਤੁਹਾਨੂੰ ਪੰਜਾਬੀ ਨਹੀਂ ਆਉਂਦੀ ਔਰ ਹਰਿਆਣਵੀ ਵੀ ਜਿਹੜੀ ਫਿਲਮ 'ਚ ਬੋਲੀ ਗਈ ਆ ਉਹ ਬਹੁਤ ਸਿੰਪਲ ਬੋਲੀ ਗਈ ਆ, ਇਹ ਇਸੇ ਚੀਜ਼ ਨੂੰ ਮਾਈਂਡ 'ਚ ਰੱਖ ਕੇ ਬੋਲੀ ਗਈ ਆ ਕਿ ਸਾਰਿਆਂ ਨੂੰ ਸਮਝ ਆਵੇ। So I think it won't be difficult for you all to understand. ਰੁਕ ਜਾਓ। Okay guys, so enjoy your Monday. Eid Mubarak once again. ਤੇ kudi Harayane Val di is in the theaters near you. ਜ਼ਰੂਰ ਦੇਖਿਓ, ਇੰਜੋਏ ਕਰਿਓ। My favorite part in the film is the climax. ਮੈਂ ਆਪ ਇੰਨਾ, ਮਤਲਬ ਮੈਂ ਲੱਗਦਾ ਚਾਰ ਵਾਰੀ ਦੇਖਿਆ ਮੈਂ, ਫੇਰ ਵੀ ਮੈਂ ਇੰਨਾ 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 ਜ਼ਿਆਦਾ ਹੱਸੀ ਹਾਂ ਜਦੋਂ ਵੀ ਕਲਾਈਮੈਕਸ ਦੇਖਦੀ ਹਾਂ। ਸੋ ਬਟ ਬਾਕੀ ਵੀ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਫਿਲਮ 'ਚ, so it's a good entertainer. I think 2.5 ਘੰਟੇ ਲਈ ਤੁਹਾਨੂੰ you'll be.
So yeah, just a reminder, Kudi Harayane Val di is in theatre. I hate it when I'm on live and then I'm getting calls from behind. ਹਾਂਜੀ, ਕਈ ਲੋਕੀ ਵਿਸ਼ ਕਰ ਰਹੇ ਈਦ ਮੁਬਾਰਕ, ਈਦ ਮੁਬਾਰਕ ਜੀ, ਤੁਹਾਨੂੰ ਬਹੁਤ ਬਹੁਤ ਈਦ ਮੁਬਾਰਕ। ਤੇ ਕੱਲ ਮੈਨੂੰ ਕਾਫੀ ਸਾਰੇ ਲੋਕਾਂ ਨੇ ਟੈਗ ਕੀਤਾ ਕਿ ਕੋਈ ਚੇਨਈ 'ਚ ਦੇਖ ਰਿਹਾ film. How amazing is that? I think ਇਹ ਖੂਬਸੂਰਤੀ ਆ ਸਾਡੇ ਇੰਡੀਆ ਦੀ ਵੀ ਅਸੀਂ ਨਾਰਥ 'ਚ ਰਹਿ ਕੇ ਅਸੀਂ ਸਾਊਥ ਇੰਡੀਅਨ ਮੂਵੀਜ਼ ਦੇਖਦੇ ਹਾਂ ਤੇ ਕੱਲ ਚੇਨਈ 'ਚ ਕੋਈ ਪੰਜਾਬੀ ਫਿਲਮ ਦੇਖ ਰਹੇ ਸੀ ਕਈ ਜਣੇ। ਮੈਨੂੰ ਮੁੰਬਈ 'ਚੋਂ ਕਈ ਲੋਕਾਂ ਨੇ ਟੈਗ ਕੀਤਾ, ਉਹ ਬੰਬੇ ਦੇ ਵਿੱਚ ਦੇਖ ਰਹੇ ਆ ਪੰਜਾਬੀ film and non Punjabi speaking people. So that is so amazing. That's the beauty about our country, the diversity we have here, and it's just amazing. So ਤੁਸੀਂ ਦੇਖ ਕੇ ਆਓ ਫਿਲਮ, ਜੇ ਨਹੀਂ ਦੇਖੀ ਤਾਂ ਜ਼ਰੂਰ ਦੇਖ ਕੇ ਆਓ kudi Harayane Val di and enjoy ਕਰੋ। ਬਾਕੀ let me start my day. ਦੁਪਹਿਰ ਹੋ ਗਈ ਆ, ਮੈਂ ਹਾਲੇ ਤੱਕ ਆਪਣਾ ਦਿਨ ਨਹੀਂ ਸ਼ੁਰੂ ਕੀਤਾ। So enjoy, and I shall see you in the theaters. You shall see me in the theaters actually. Bye bye. ਆਪਣਾ ਬਹੁਤ ਸਾਰਾ ਖਿਆਲ ਰੱਖਿਓ ਤੇ ਖੁਸ਼ ਰਹੋ, ਤੰਦਰੁਸਤ ਰਹੋ।